ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਕਸ਼ੇ ਕੁਮਾਰ, ਮੈਂ ਗੋਰੀਲਾ ਫਿਟਨੈਸ ਸਟੂਡੀਓ ਦਾ ਓਨਰ, ਜੋ ਕਿ ਆਪਣੇ ਸ਼ੰਕਰ ਰੋਡ ਆਪੋਜ਼ਿਟ ਆਰੀਆ ਸਕੂਲ ਦੇ ਸਾਹਮਣੇ ਅਵੇਲੇਬਲ ਹੈ। ਮੇਰੇ ਵੱਲੋਂ, ਸਾਡੇ ਜਿਮ ਵੱਲੋਂ, ਸਾਡੇ ਜਿਮ ਦੇ ਸਾਰੇ ਸਟਾਫ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੋਨੋਂ ਹੱਥ ਜੋੜ ਕੇ ਰੱਬ ਅੱਗੇ ਅਰਦਾਸ ਕਰਦਾ ਕਿ ਆਪਣੇ ਆਉਣ ਵਾਲੇ ਸਾਰੇ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰੇ ਆਉਣ ਤੇ ਸਭ ਆਪਣੇ ਆਪਣੇ ਤਰੱਕੀ ਕਰੋ ਆਪਣੇ ਆਪਣੇ ਕੰਮਾਂ 'ਚ ਤੇ ਫਿਟ ਰਹੋ, ਹੈਲਦੀ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ। ਇਹੀ ਮੈਸੇਜ ਦੇਣਾ ਚਾਹੂੰਗਾ ਇਲਾਕਾ ਨਿਵਾਸੀਆਂ ਨੂੰ। ਜੀ, ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ ਸੀ ਕਿ ਸਾਡੇ ਜਿਮ 'ਚ ਇੱਕ ਵਾਰੀ ਵਿਜ਼ਿਟ ਕਰੋ, ਗੋਰੀਲਾ ਗੇਨਸ ਫਿਟਨੈਸ ਸਟੂਡੀਓ, ਜੋ ਕਿ ਸ਼ੰਕਰ ਰੋਡ ਤੇ ਸਥਿਤ ਹੈ। ਸਾਡੇ ਕੋਲ ਪੂਰਾ ਪ੍ਰੋਫੈਸ਼ਨਲ ਹਾਈਲੀ ਸਕਿਲਡ ਸਟਾਫ ਆ, top of the line imported machines ਆ, ਜਿਹੜੀਆਂ ਕਿ ਅਸੀਂ ਬਾਹਰੋਂ ਇੰਪੋਰਟ ਕਰਵਾ ਰਹੇ ਹਾਂ। ਪੂਰਾ ਅਸੀਂ ਹਾਈਜੀਨ ਬਣਾਇਆ ਜਿਮ ਨੂੰ, ਡੇਲੀ ਟੂ ਟਾਈਮ ਆਪਾਂ ਸੈਨੀਟਾਈਜ਼ ਕਰਦੇ ਆ ਜਿਮ ਨੂੰ ਤੇ ਆਪਣਾ ਜਿਹੜਾ ਪ੍ਰੋਫੈਸ਼ਨਲ ਟ੍ਰੇਨਰਸ ਆ, ਉਹ ਹਰ ਇੱਕ ਪਰਸਨ ਨੂੰ ਪ੍ਰੋਪਰਲੀ ਗਾਈਡ ਕਰਦੇ ਉਹਨਾਂ ਦੀ ਬਾਡੀ ਦੇ ਅਕੋਰਡਿੰਗਲੀ ਕਿੱਦਾਂ ਕਿਹੜੀ ਮਸ਼ੀਨ ਯੂਜ਼ ਕਰਨੀ, ਤਾਂ ਕਿ ਕਿਸੇ ਨੂੰ ਵੀ ਕੋਈ ਇੰਜਰੀ ਨਾ ਹੋਵੇ। ਤੇ ਅਸੀਂ ਡੈਮੋ ਕਲਾਸਿਸ 2 ਡੇਜ਼ ਲਈ ਫ੍ਰੀ ਦਿੰਦੇ ਆ। ਅਸੀਂ ਸਾਰਾ ਰਿਕਮੈਂਡ ਕਰਦੇ ਕਿ ਇੱਕ ਵਾਰੀ ਵਿਜ਼ਿਟ ਕਰੋ ਤੇ ਦੇਖੋ ਤੁਸੀਂ ਆਪਣੇ ਆਪ ਨੂੰ ਕਿੱਦਾਂ ਫਿਟ ਰੱਖ ਸਕਦੇ ਹੋ ਐਂਡ ਆਪਾਂ ਤੁਹਾਡੇ ਪੂਰਾ ਹੈਲਪ ਕਰਾਂਗੇ ਤੁਹਾਡੀ ਫਿਟਨੈਸ ਜਰਨੀ 'ਚ। ਅੰਤ ਵਿੱਚ ਫਿਰ ਮੈਂ ਇੱਕ ਵਾਰੀ ਸਾਰਿਆਂ ਨੂੰ ਆਉਣ ਵਾਲੇ ਸਾਰੇ ਤਿਉਹਾਰਾਂ ਦੀਆਂ ਗੋਰੀਲਾ ਗੇਨਸ ਫਿਟਨੈਸ ਸਟੂਡੀਓ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ। ਸਾਰੇ ਖੁਸ਼ ਰਹੋ, ਆਪਣੇ ਪਰਮਾਤਮਾ ਅੱਗੇ ਇਹ ਅਰਦਾਸ ਹੈ, ਤਰੱਕੀ ਕਰੋ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਮਹਿੰਦਰਪਾਲ ਹੈ। ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ। ਸਭ ਨੂੰ ਮੁਬਾਰਕਾਂ ਤੁਹਾਨੂੰ ਆਇਆਂ ਨੂੰ, ਧੰਨਵਾਦ ਜੀ।